ਆ ਵਿਚਾਰਾ ਬਾਪੂ ਇੰਨੀ ਕਿਹੜੀ ਧੁੱਪ ਦੇ ਵਿੱਚ ਬੈਠਾ ਹੁੰਦਾ ਹੈ, ਤਾਂ ਉੱਥੇ ਇੱਕ ਵੀਰ ਆ ਜਾਂਦਾ ਹੈ, ਬਾਪੂ ਨੂੰ ਦੇਖਦਾ ਹੈ ਕਿ ਬਾਪੂ ਥੋੜ੍ਹੀਆਂ ਜਿਹੀਆਂ ਟੌਫੀਆਂ ਲੈ ਕੇ ਬੈਠਾ ਹੈ ਅਤੇ ਇਸ ਨੂੰ ਵੇਚ ਰਿਹਾ ਹੈ, ਕੋਈ ਗਾਹਕ ਵੀ ਨਹੀਂ ਆਉਂਦਾ, ਤਾਂ ਵੀਰ ਬਾਪੂ ਦੀ ਸਪੋਰਟ ਵੀ ਕਰਦਾ ਹੈ ਅਤੇ ਇੱਕ ਨੰਬਰ ਵੀ ਜ਼ਰੂਰ ਦਿੰਦਾ ਹੈ। ਤਾਂ ਦੇਖੋ ਅੱਗੇ ਵੀਡੀਓ।
ਇਹ ਸਾਡੇ ਸਿੱਖਾਂ ਦੇ ਹਾਲ ਆ। ਹੈਂ, ਇਹ ਸਾਡੇ ਸਿੱਖਾਂ ਦੇ ਹਾਲ ਆ। ਬਾਬਾ ਜੀ, ਤੇ ਧੁੱਪੇ ਬੈਠੇ ਹੋ, ਛਾਵੇਂ ਬਹਿ ਨਾ ਹੀ। ਤੁਸੀਂ ਵੇਚਦੇ ਕੀ ਆ? ਇਹੀ ਵੇਚ ਵੇਚਦੇ ਹੋ? ਤੇ ਉਹ ਕੀ ਹੋਰ ਕੋਈ ਕੰਮ ਕਰ ਲੈਣਾ ਸੀ, ਸਬਜ਼ੀ ਸੁਬਜ਼ੀ ਦਾ, ਉਹ ਨਹੀਂ ਸਹੀ ਹੈਂ? ਹਾਂ,
ਕਰਾਂਗੇ।
ਰੇਹੜੀ ਵਾਲਾ ਹੈ ਅਗਲੇ ਮਹੀਨੇ ਤੋਂ। ਹੁਣ ਹੁਣ ਕੀ ਆ? ਕਾਹਦੇ ਵਾਸਤੇ? ਰੇਹੜੀ ਵਾਸਤੇ? ਰੇਹੜੀ ਵਾਸਤੇ ਪੈਸੇ ਨਹੀਂ ਹੈਗੇ। ਇੱਕ ਨਾ ਕੰਮ ਕਰੋ, ਮੈਂ ਤੁਹਾਨੂੰ ਇੱਕ ਨੰਬਰ ਦਵਾਂ ਇੱਕ, ਦਿਓ ਫਿਰ ਤੇ ਬਾਬਿਓ। ਆਹ ਨੰਬਰ ਜੇ ਨਿਰਵੈਰ ਸਿੰਘ ਦਾ, ਠੀਕ ਆ? ਉਹਨੂੰ ਤੁਸੀਂ ਕਹਿ ਦਿਓ ਕਿ ਇੱਕ ਸਿੰਘ ਤੁ- ਮਿਲਿਆ ਸੀ ਤੇ ਸਿੰਘੋ ਤੁਸੀਂ ਉਹ ਤੁਹਾਨੂੰ ਰੇਹੜੀ ਦੇ ਦੂਗਾ ਲੈ ਕੇ। ਨਿਰਵੈਰ ਸਿੰਘ ਨੂੰ ਫੋਨ ਕਰ ਲਿਓ, ਅੰਮ੍ਰਿਤਸਰ ਦਾ ਬੰਦਾ ਜੀ ਸਿੰਘੋ, ਠੀਕ ਹੈ? ਗੁਰਸਿੱਖਾਂ ਦੇ ਕੰਮ ਆਂਦਾ ਜੀ, ਉਹਦੀ ਮਹਾਰਾਜ ਨੇ ਡਿਊਟੀ ਲਾਈ ਹੈ। ਆਹ ਫੋਨ ਫੋਨ ਨੰਬਰ ਤੇ ਕਾਲ ਕਰ ਦਿਓ ਹੁਣੇ, ਭਾਵੇਂ ਕਰ ਦਿਓ, ਭਾਵੇਂ ਠਹਿਰ ਕੇ ਕਰ ਦਿਓ, ਤੇ ਉਹ ਤੁਹਾਨੂੰ ਰੇਹੜੀ ਲਿਆ ਦੂਗਾ ਨਵੀਂ ਤਿੰਨ ਪਹੀਆਂ ਵਾਲੀ। ਉਹ ਤੇ ਬਾਬਾ ਜੀ ਤੁਸੀਂ ਆਹ ਸਮਾਨ ਲਾ ਕੇ ਵੇਚੋਗੇ ਨਾ ਪਿੰਡਾਂ ਪਿੰਡਾਂ 'ਚ ਜਾ ਕੇ, ਤਾਂ ਤੁਹਾਡਾ ਸਮਾਨ ਵਿਕ ਵੀ ਜਾਊਗਾ। ਹੁਣ ਇੰਨੀ ਗਰਮੀ 'ਚ ਬੈਠੇ ਹੋ ਇੱਥੇ ਇੰਨਾ ਕੁ ਸਮਾਨ ਲਾ ਕੇ। ਇਹ ਕਿੰਨੇ ਦਾ ਸਮਾਨ ਸਾਰਾ ਹੈ? ਤਿੰਨ ਸੌ ਚਾਰ ਸੌ ਦਾ। ਹੁਣ ਤੁਸੀਂ ਕੰਮ ਕਰੋ, ਸਗੋਂ ਪੈਸੇ ਦਿਓ। ਲਓ। ਧੰਨ ਗੁਰੂ ਰਾਮਦਾਸ। ਇਹ ਹੁਣ ਦੇ ਕੇ ਸਾਨੂੰ ਤੇ ਤੁਸੀਂ ਘਰ ਚੱਲ ਜਿਓ ਹੁਣ, ਹੈਂ? ਧੁੱਪੇ ਨਹੀਂ ਬਹਿਣਾ ਹੈਗਾ, ਠੀਕ ਆ ਪਿਆਰਿਓ?
ਬਾਬਾ ਜੀ ਦੇ ਲੋਕੀ ਬੱਚੇ।
ਹਾਂਜੀ ਹਾਂਜੀ, ਪਾ ਕੇ ਹੁਣ ਤੁਸੀਂ ਘਰ ਚੱਲ ਜਿਓ, ਛਾਵੇਂ ਬੈਠੋ ਜਾ ਕੇ, ਠੀਕ ਆ ਪਿਆਰਿਓ? ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਇਹ ਸਾਡੇ ਸਿੱਖਾਂ ਦੇ ਹਾਲ ਆ। ਹੈਂ, ਇਹ ਸਾਡੇ ਸਿੱਖਾਂ ਦੇ ਹਾਲ ਆ। ਲਓ ਪਿਆਰਿਓ, ਆਹ ਪੰਜ ਸੌ ਰੱਖੋ, ਠੀਕ ਹੈ ਜੀ? ਹੁਣ ਤੁਸੀਂ ਘਰ ਚੱਲੋਗੇ। ਲਓ ਸਿੰਘੋ ਫੜੋ, ਤੇ ਬਾਕੀ ਉਸ ਨੰਬਰ ਤੇ ਕਾਲ ਕਰ ਲਿਓ, ਤੁਹਾਨੂੰ ਰੇਹੜੀ ਦੇ ਦਿੰਦੇ ਲੈ ਕੇ, ਠੀਕ ਹੈ ਜੀ? ਚਲੋ ਠੀਕ ਹੈ ਪਿਆਰਿਓ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।